ਸਾਡੇ ਵੀਰ ਨੇ ਜੀਣਾ ਏ।
ਦੋ ਭੈਣਾਂ ਦੇ ਇਕਲੌਤੇ ਭਰਾ ਦਾ ਬੇਰਹਿਮੀ ਦੇ ਨਾਲ ਕਤਲ, ਘਰ 'ਚ ਸ਼ਰੇਆਮ ਦਾਖਲ ਹੋ ਕੇ ਦਿੱਤਾ ਵਾਰਦਾਤ ਨੂੰ ਅੰਜਾਮ। ਨਿਹੰਗ ਤੇ ਲੱਗੇ ਕਤਲ ਦੇ ਇਲਜ਼ਾਮ। ਜਿਹਾਂ ਅੰਮ੍ਰਿਤਸਰ ਦੇ ਪਿੰਡ ਜਹਾਂਗੀਰ ਤੋਂ ਇੱਕ ਰੂਹ ਕੰਬਾ ਦੇਣ ਵਾਲੀ ਵਾਰਦਾਤ ਨਿਕਲ ਕੇ ਸਾਹਮਣੇ ਆਈ ਹੈ। ਇੱਥੇ ਇੱਕ ਨੌਜਵਾਨ ਦਾ ਬੜੀ ਹੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਕਤਲ ਦੇ ਇਲਜ਼ਾਮ ਗੁਆਂਢ 'ਚ ਰਹਿੰਦੇ ਸ਼ਖਸ ਤੇ ਲੱਗੇ ਨੇ। ਦੱਸਿਆ ਜਾ ਰਿਹਾ ਹੈ ਕਿ ਨਿਹੰਗ ਸਿੰਘ ਦੇ ਬਾਣੇ 'ਚ ਆਏ ਸ਼ਖਸ ਸੁਖਦੇਵ ਸਿੰਘ ਵੱਲੋਂ ਘਰ 'ਚ ਸ਼ਰੇਆਮ ਦਾਖਲ ਹੋ ਕੇ ਤੇਜ਼ਧਾਰ ਹਥਿਆਰਾਂ ਦੇ ਨਾਲ ਨੌਜਵਾਨ ਤੇ ਕਈ ਵਾਰ ਕੀਤੇ ਗਏ। ਇਸ ਕਾਰਨ ਨੌਜਵਾਨ ਮਲਕੀਤ ਸਿੰਘ ਮੌਕੇ ਤੇ ਹੀ ਖਤਮ ਹੋ ਗਿਆ, ਮੌਕੇ ਤੇ ਹੀ ਉਸ ਦੀ ਮੌਤ ਹੋ ਗਈ। ਜਾਣਕਾਰੀ ਮੁਤਾਬਕ ਕਾਤਲ ਸ਼ਖਸ ਅਕਸਰ ਨੌਜਵਾਨ ਨੂੰ ਛੋਟੇ ਕੱਦ ਵਾਲਾ ਕਹਿ ਕਹਿ ਕੇ ਚਿੜਾਇਆ ਕਰਦਾ ਸੀ, ਉਸ ਦਾ ਮਜ਼ਾਕ ਉਡਾਇਆ ਕਰਦਾ ਸੀ। ਮੁਲਜ਼ਮ ਦੀ ਇਹੀ ਗੱਲ ਮ੍ਰਿਤਕ ਮਲਕੀਤ ਸਿੰਘ ਨੂੰ ਚੰਗੀ ਨਹੀਂ ਸੀ ਲੱਗਦੀ। ਉਹ ਮੁਲਜ਼ਮ ਨੂੰ ਅਜਿਹਾ ਕਹਿਣ ਤੋਂ ਰੋਕਦਾ ਰਹਿੰਦਾ ਸੀ। ਕਈ ਵਾਰ ਦੋਹਾਂ ਵਿਚਾਲੇ ਇਸੇ ਨੂੰ ਲੈ ਕੇ ਕਾਫੀ ਤਕਰਾਰ ਵੀ ਹੋਈ, ਪਰ ਬਾਵਜੂਦ ਇਸ ਦੇ ਮੁਲਜ਼ਮ ਨਹੀਂ ਟਲਿਆ। ਦੱਸਿਆ ਜਾ ਰਿਹਾ ਕਿ ਇਸੇ ਰੰਜਿਸ਼ ਦੇ ਚਲਦਿਆਂ ਨਿਹੰਗ ਸਿੰਘ ਦੇ ਬਾਣੇ 'ਚ ਆਏ ਸ਼ਖਸ ਨੇ ਘਰ 'ਚ ਦਾਖਲ ਹੋ ਕੇ ਮਲਕੀਤ ਸਿੰਘ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਮੌਕੇ ਤੋਂ ਫਰਾਰ ਹੋ ਗਿਆ। ਨੌਜਵਾਨ ਦੇ ਕਤਲ ਨੂੰ ਲੈ ਕੇ ਪੀੜਤ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ। ਪਰਿਵਾਰ ਵੱਲੋਂ ਕਾਤਲ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਮੈਂ ਇਹਨਾਂ ਦਾ ਜੀਜਾ ਵਾਂ, ਠੀਕ ਹੈ, ਜਿਹੜੇ ਲੜਕੇ ਦਾ ਮਰਡਰ ਹੋਇਆ ਵਾ। ਤੇ ਮਰਡਰ ਇਹ ਹੋਇਆ ਕਿ ਮੈਂ ਅੱਗੇ ਵੀ ਇੱਕ ਦੋ ਵਾਰੀ ਆਇਆ, ਚਲੋ ਮਾੜਾ ਮੋਟਾ ਉਹਨਾਂ ਦਾ ਤੂੰ ਤੂੰ ਮੈਂ ਮੈਂ ਹੋਇਆ, ਕੋਈ ਗੱਲ ਨਹੀਂ ਹੈਗੀ। ਬਾਕੀ ਉਹਨੂੰ ਆਉਣਾ ਆਉਣਾ ਕਹਿਣਾ, ਆਪਾਂ ਹੁਣ ਲੰਗੇ ਨੂੰ ਲੰਗਾ ਕਹੀਏ, ਕਾਣੇ ਨੂੰ ਕਾਣਾ ਕਹੀਏ, ਗੁੱਸਾ ਕਰਦਾ। ਉਹ ਚੀਜ਼ ਦੇ ਕੁਛ ਹਾਲਾਤ ਹੁੰਦੇ ਹੋਏ ਹੌਲੀ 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 ਅੱਗ ਬਲਦੀ ਬਲਦੀ ਇਹਨੇ ਵੇਖਿਆ ਮੰਮੀ ਪਾਪਾ ਨਹੀਂ ਹੈਗਾ, ਮਗਰੋਂ ਦੀ ਵਾਰਦਾਤ ਕਰਕੇ ਗਿਆ। ਕੁਛ ਧਮਕੀਆਂ ਲਾਉਂਦਾ ਪਿੰਡ ਦੇ ਵਿੱਚ, ਹੋਰ ਵੀ ਬਜ਼ੁਰਗਾਂ ਨੂੰ ਕੁੱਟਿਆ, ਦੋ ਚਾਰ ਜਣਿਆਂ ਨੂੰ, ਕਹਿੰਦਾ ਮੇਰੇ ਕੋਲੋਂ ਗੋਲੀਆਂ ਮਾਰ ਦੂੰਗਾ ਜੇ ਮੇਰੇ ਪਿੰਡ 'ਚ ਕਿਸੇ ਨੇ ਮੇਰੀ ਵਾਰਦਾਤ ਕੀਤੀ ਜਾਂ ਕੋਈ। ਤਾਈਓ ਬਿਆਨ ਅਸੀਂ ਦੇਣ ਦੇ ਆ। ਪਿੰਡ ਵਾਲਿਆਂ ਨੂੰ ਬਹੁਤ ਧਮਕੀ ਲਾ ਕੇ ਪਿੰਡ ਵਾਲਿਆਂ ਨੂੰ ਗਾੜੀ ਲਾਇਆ ਇਕੱਲੇ ਨੇ, ਤੇ ਬਣਦੀ ਕਾਰਵਾਈ ਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ। ਕੁੱਟ ਕੁੱਟ ਮਾਰਿਆ ਹੈਗਾ ਨਹੀਂ ਨਾ, ਬੱਚਾ ਹੀ ਨਾ ਗਾੜੀ ਸਮਝ ਲਓ, ਉਮਰ ਪੱਕੀ ਬੱਚਾ ਹੀ ਨਾ, ਕੁੱਟ ਕੁੱਟ ਕੇ ਪੈਂਚ ਮਾਰੇ ਉਹਦੇ ਮੂੰਹ ਦੇ, ਵੇਖੋ ਜਾ ਕੇ ਥੱਲੇ ਕੈਮਰੇ ਦੇ ਵਿੱਚ ਕੀ ਹਾਲਾਤ ਕੀਤੇ ਗਏ।
ਕਤਲ ਦੀ ਇਸ ਵਾਰਦਾਤ ਦੀ ਸੂਚਨਾ ਮਿਲਦਿਆਂ ਹੀ ਮੌਕੇ ਤੇ ਪਹੁੰਚੀ ਪੁਲਿਸ ਦਾ ਕਹਿਣਾ ਹੈ ਕਿ ਲਾਸ਼ ਨੂੰ ਕਬਜ਼ੇ 'ਚ ਲੈ ਲਿਆ ਗਿਆ, ਜਲਦ ਕਾਤਲ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਇਹ ਆਏ ਆ ਮੌਕੇ ਤੇ, ਮਲਕੀਤ ਸਿੰਘ ਆ ਕੋਈ ਛੋਟੀ ਹਾਈਟ ਦਾ, ਜਿਸ ਤਰ੍ਹਾਂ ਬੌਣਾ ਟਾਈਪ ਹੁੰਦੇ ਆ, ਉਹਦੇ ਤੋਂ ਸ਼ਾਇਦ ਪਿੱਛੇ ਨਿਹੰਗ ਦੇ ਬਾਣਾ ਸਿੰਘ ਬਾਣੇ 'ਚ ਇੱਕ ਨਿਹੰਗ ਸਿੰਘ ਆ ਸੁਖਦੇਵ, ਉਹਨਾਂ ਨਾਲ ਕਿਤੇ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਟਕਰਾਅ ਇਹਦੀ ਹੁੰਦੀ ਰਹਿੰਦੀ, ਜਾਂ ਬੌਣਾ ਕਹਿਣ ਤੋਂ ਜਾਂ ਕੋਈ ਗਾਲ ਮੰਗੋ। ਉਹ ਰਾਤੀ ਪਤਾ ਨਹੀਂ ਜਾਂ ਉਹ ਜੋ ਪਿੰਡ ਵਾਲੇ ਦੱਸਦੇ ਆ ਵੀ ਗੋਲੀ ਗੱਟਾ ਵੀ ਕਿਤੇ ਖਾਂਦਾ ਹੈ, ਉਹਦੇ 'ਚ ਹੋ ਸਕਦਾ ਇਹਨਾਂ ਦੀ ਤੂੰ ਤੂੰ ਮੈਂ ਮੈਂ ਟਕਰਾਰ ਹੋਈ ਹੈ ਤੇ ਉਹਨੇ ਉਹਦਾ ਮਾਰ ਗੁੱਝੀਆਂ ਸੱਟਾਂ ਮਾਰ ਕੇ ਕੁਛ ਮਾਰ ਦਿੱਤਾ ਉਹਨੂੰ। ਮ- ਮ- ਮੁਕੱਦਮਾ ਦਰਜ ਕਰਾਂਗੇ ਮਰਡਰ ਜੋ ਉਹਨੇ ਕੀਤਾ ਹੈ। ਇਹਨਾਂ ਦੇ ਫਾਦਰ ਫਾਦਰ ਸਾਹਿਬ ਦਾ ਬਿਆਨ ਲਿਖ ਰਹੇ ਚਰਨਜੀਤ ਮਨਜੀਤ, ਫਾਦਰ ਸਾਹਿਬ ਦਾ ਉਹਨਾਂ ਦੇ ਬਿਆਨ ਲਿਖਾਂਗੇ, ਉਹਦੇ ਤੇ ਕਾਰਵਾਈ ਕਰਾਂਗੇ।
ਹਾਂਜੀ ਜੀ ਸਰ।
ਕਤਲ ਦੀ ਇਸ ਵਾਰਦਾਤ ਤੋਂ ਬਾਅਦ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਹੈ। ਹਰ ਕੋਈ ਕਾਤਲ ਖਿਲਾਫ ਸਖਤ ਕਾਰਵਾਈ ਦੀ ਮੰਗ ਕਰ ਰਿਹਾ ਹੈ। ਵੇਖਣਾ ਹੋਵੇਗਾ ਕਿ ਪੁਲਿਸ ਮੁਲਜ਼ਮ ਨੂੰ ਕਦ ਤੱਕ ਗ੍ਰਿਫਤਾਰ ਕਰਦੀ ਹੈ।
PTC News ਦੇ ਲਈ ਅੰਮ੍ਰਿਤਸਰ ਤੋਂ ਮਨਿੰਦਰ ਮੋਂਗਾ ਦੀ ਰਿਪੋਰਟ।